ਗੱਲ ਸੁਣ ਲੈ ਧਿਆਨ ਨਾਲ, ਚੁੱਪ ਕਰਕੇ ਪਰੇ ਖੜ ਜਾ, ਪਰੇ ਖੜ ਜਾ ਚੁੱਪ ਕਰਕੇ, ਦਿਮਾਗ ਖਾਈ ਜਾਂਦਾ ਐਵੇਂ। ਪਰੇ ਹੋ ਕੇ ਖੜ, ਪਰੇ ਹੋ ਕੇ ਖੜ। ਪੰਜ ਪੰਜ ਰੇਡਾਂ ਦੋਹਾਂ ਟੀਮਾਂ ਦੀਆਂ, ਜਿਹੜੇ ਮੈਚ ਡਿਸਪਿਊਟ ਸੀਗੇ, ਪੰਜ ਪੰਜ ਰੇਡਾਂ ਦੋਹਾਂ ਟੀਮਾਂ ਵੱਲੋਂ ਦੁਬਾਰਾ ਕਰਾਈਆਂ ਜਾਣਗੀਆਂ। ਠੀਕ ਹੈ? ਪੰਜ ਪੰਜ ਰੇਡਾਂ ਦੋਹਾਂ ਦੁਬਾਰਾ ਤੋਂ ਸ਼ੁਰੂ ਕਰ ਦਿਓ। ਪਹਿਲਾਂ ਉਹ ਘਾਂਗੇ ਵਾਲੀ ਦਾ ਕਰਾ ਦਿਓ, ਫਿਰ ਦੁਬਾਰਾ ਜਿਹੜਾ ਗੁਰੂ ਸਰ ਵਾਲਾ ਇਹਨਾਂ ਦਾ ਦਿਓ। ਪੰਜ ਪੰਜ ਰੇਡਾਂ। ਵੀਰੇ, ਕੋਈ ਗੱਲ ਨਹੀਂ ਸੁਣਨੀ, ਖੇਡਣ ਵੱਲ ਜਾਓ।
ਹੈਲੋ।
ਪੰਜ ਪੰਜ ਰੇਡਾਂ ਦੁਬਾਰਾ। ਹਾਂ, ਆਪਣਾ ਪੰਜ ਪੰਜ ਰੇਡਾਂ ਨਾਲ।
ਬਾਈ ਜੀ, ਇਹ
ਛੇ ਛੇ ਰੇਡਾਂ ਹੋ ਗਈਆਂ, ਇੱਕ ਘਰ ਨੂੰ ਘੱਟ ਆਏਗੀ ਰੇਡ। ਛੇ ਛੇ ਰੇਡਾਂ, ਤਿੰਨ ਤਿੰਨ ਰੇਡਾਂ ਹੋ ਗਈਆਂ ਦੋਹਾਂ ਘਰਾਂ ਦੀਆਂ। ਬਾਕੀ ਸਾਰੇ ਜਣੇ ਗਰਾਊਂਡ ਕਲੀਅਰ ਕਰ ਦਿਓ, ਬਾਹਰ ਆ ਜਾਓ। ਨਹੀਂ, ਦੋਹਾਂ ਦਾ ਹੀ। ਕਿਵੇਂ ਜੀ? ਨਹੀਂ, ਕੋਈ ਗੱਲ ਨਹੀਂ। ਹਾਂ।
ਬਾਈ ਜੀ, ਦੋਦੇ ਵਾਲੇ ਤੇ ਗੁਰੂਸਰ ਵਾਲੇ ਸੈੱਟ ਲਾ ਲਓ। ਆ ਜਾਓ ਭਰਾਣ ਕੀ।
ਹਾਂਜੀ, ਕਰਾਓ।
ਦੋਦਾ ਤੇ ਗੁਰੂਸਰ ਗਰਾਊਂਡ ਦੇ ਵਿੱਚ ਸੈੱਟ ਲਾ ਕੇ ਮੈਚ ਖੇਡੋ ਬਾਈ।
ਜਿਹਨੇ ਵੀਰੇ ਖੇਡਣਾ ਹੈ ਉਹ ਖੇਡ ਸਕਦਾ, ਜਿਹਨੇ ਜਾਣਾ ਉਹ ਜਾ ਸਕਦਾ। ਸਾਡਾ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ, ਗੱਲ ਪੁੱਠੇ ਪਾਸੇ ਨਾ ਜਾਏ।
ਘੁੱਲਾ ਡੱਗੋ ਰਮਾਣਾ ਗਰਾਊਂਡ 'ਚ ਆਵੇ ਘੁੱਲਾ।
ਜਲਦੀ।
ਇਹ ਸਰਪੰਚ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਨਹੀਂ ਖੇਡਣਾ। ਇਹ ਤਾਂ ਡਿਸੀਜਨ ਇੱਕ ਲੈ ਲਓ, ਜਿਹੜੀ ਨੂੰ ਜੇਤੂ ਦੇਤਾ ਫਿਰ ਦੇਤਾ, ਹੁਣ ਇਹ ਤਾਂ ਡਿਸੀਜਨ ਤੁਹਾਨੂੰ ਲੈਣਾ ਪੈਣਾ।
ਦੇਖੋ, ਜੋ ਸਾਡੀ ਅਸੀਂ ਜੋ ਅਨਾਉਂਸਮੈਂਟ ਕਰਤੀ, ਉਹਨੂੰ ਨਹੀਂ ਮੰਨਣਾ ਇਹਨਾਂ ਨੇ।
ਨਹੀਂ ਜੀ, ਫਿਰ ਤੁਸੀਂ ਕੋਈ ਡਿਸੀਜਨ ਲਾਉਣਾ।
ਡਿਸੀਜਨ ਲੈ ਤਾਂ ਲਿਆ ਵੀ 6-6 ਰੇਡਾਂ ਦੇਤੀ ਆ, ਗੱਲ ਖਤਮ ਹੋ ਗਈ।
ਜਿਹੜੀ ਟੀਮ 6-6 ਕੌਡੀਆਂ ਦੇ ਦੇਣਾ, ਜਿਹੜੀ ਖੇਡੂ ਖੇਡੂ, ਦੂਜੀ ਨੂੰ ਕੱਢ ਦਿਓ।
ਦੋਦਾ, ਦੋਦਾ ਕਿੱਥੇ ਆ ਦੋਦਾ? ਨਾ ਗੁਰੂਸਰ ਆ ਗਰਾਊਂਡ 'ਚ ਨਾ ਦੋਦਾ। ਜਲਦੀ ਦੇ ਨਾਲ ਦੋਦਾ ਤੇ ਗੁਰੂਸਰ, ਦੋਦਾ ਤੇ ਗੁਰੂਸਰ। ਦੋਦੇ ਵਾਲੇ ਕਹਿੰਦੇ ਵੀ ਅਸੀਂ ਨਹੀਂ ਖੇਡਣਾ, ਹੁਣ ਗੁਰੂਸਰ ਵਾਲੇ ਆ ਗਏ ਆ ਬਾਈ। ਗੁਰੂਸਰ ਗਰਾਊਂਡ 'ਚ ਆ ਬਾਈ।
ਵੀਰੇ, 5 ਮਿੰਟ ਦਾ ਟਾਈਮ ਹੈ। ਜਿਹੜੀ ਟੀਮ ਖੇਡਣ ਵਾਸਤੇ ਮੈਦਾਨ ਵਿੱਚ ਆ ਗਈ, ਦੂਜੀ ਨਹੀਂ ਆਈ ਤਾਂ ਜਿਹੜੀ ਖੇਡਣ ਵਾਸਤੇ ਆ ਗਈ ਉਹ ਜੇਤੂ ਹੈ।
ਬਾਈ ਜੀ
ਜਿਹੜੀ ਟੀਮ ਖੇਡਣ ਵਾਸਤੇ ਮੈਦਾਨ 'ਚ ਆ ਜੂਗੀ, ਦੂਜੀ ਟੀਮ ਨਹੀਂ ਆਊਗੀ। ਜਿਹੜੀ ਮੈਦਾਨ 'ਚ ਖੜੀ ਉਹ ਜੇਤੂ ਹੈ। ਪੂਰੇ 5 ਮਿੰਟ ਦਾ ਟਾਈਮ ਹੈ, ਪੂਰੇ 5 ਮਿੰਟ ਦਾ ਟਾਈਮ ਹੈ। 5:47 ਹੋ ਗਏ, 5:52 ਤੇ ਜਿਹੜੀ ਟੀਮ ਮੈਦਾਨ 'ਚ ਹੋਊਗੀ ਉਹ ਜੇਤੂ ਹੋਏਗੀ। ਇਹ ਲਾਸਟ ਫੈਸਲਾ, ਤੁਸੀਂ ਜਿਹੜਾ ਨਾ ਗਰਾਊਂਡ ਕਲੀਅਰ ਕਰ ਦਿਓ ਸਾਰੇ।
ਮੰਗਲ
ਮਿੰਟ ਹੋ ਗਏ ਜੀ।
ਹਾਂਜੀ, 5:52 ਤੇ ਜਿਹੜੀ ਟੀਮ ਮੈਦਾਨ 'ਚ ਹੋਏਗੀ ਉਹ ਜੇਤੂ ਹੋਏਗੀ।
ਹਾਂਜੀ ਹਾਂਜੀ, ਬਸ ਠੀਕ ਹੈ ਜੀ। 5:48 ਹੋ ਗਿਆ, 52 ਮਿੰਟ ਤੇ ਫੈਸਲਾ ਹੋ ਜਾਣਾ ਸੀ, ਕਰ ਦੇਣਾ ਗਰਾਊਂਡ 'ਚੋਂ। ਆਓ ਯਾਰ ਲਵੀ ਬਾਈਆਂ ਨੇ ਮੇਲਾ ਕਰਾਇਆ ਯਾਰ, ਜੇ ਸਫਲ ਹੋ ਜੂਗਾ ਅਗਲੇ ਸਾਲ ਆਪਾਂ ਵੱਡਾ ਕਰਾ ਦਾਂਗੇ, ਤੇ ਜੇ ਐਤਕੀ ਕੰਮ ਕਲੇਸ਼ ਹੀ ਮੁੱਕ ਗਿਆ ਫਿਰ ਕਲਾਕਾਰ ਬੁਲਾ ਲਾਂਗੇ। ਠੀਕ ਹੈ ਜੀ।
ਫੈਸਲਾ ਤੇ ਇਹੀ ਹੈ ਵੀ ਕਲਾਕਾਰ ਹੀ ਬੁਲਾਵਾਂਗੇ।
ਦੇ ਵਿੱਚ ਆ ਮੁੰਡੇ ਨੌਜਵਾਨ ਪੜ੍ਹੇ ਲਿਖੇ ਤੇ ਪੰਜ ਰੈਫਰੀ ਅਸੀਂ ਕਿਸੇ ਦੇ ਨਹੀਂ ਮੰਨਦੇ ਯਾਰ। ਕਿੱਧਰ ਨੂੰ ਜਾ ਰਹੀ ਹੈ ਕਬੱਡੀ ਸਾਡੀ?
ਪਹਿਲੀ ਗੱਲ ਤੇ ਇਹ ਵੀ ਰੈਫਰੀ ਇੰਨੇ ਕਮਜ਼ੋਰ ਹੈ, ਸ਼ੇਰੇ ਨੂੰ ਪਤਾ ਸੀ ਵੀ ਰੈਫਰੀ ਕਿਹੜੇ ਕਰਨੇ ਆ। ਰੈਫਰੀ ਇੰਨੇ ਕਮਜ਼ੋਰ ਆਪਾਂ ਕਰਨੇ ਨਹੀਂ ਸੀ ਜਿਹੜੇ ਡਿਸੀਜਨ ਨਹੀਂ ਲੈ ਸਕਦੇ। ਕਮਜ਼ੋਰੀ ਰੈਫਰੀਆਂ ਦੀ ਹੈ ਜਿਹੜੇ ਡਿਸੀਜਨ ਨਹੀਂ ਲੈ ਸਕਦੇ। ਕਿੰਨਾ ਨੇ ਅਸੀਂ ਕਾਹਦਾ ਪੁਆਇੰਟ ਬਦਲਿਆ? ਕਿੰਨੇ ਬਦਲਿਆ? ਅਸੀਂ ਕੋਈ ਕਮੇਟੀ ਦਾ ਪੁਆਇੰਟ ਨਹੀਂ ਬਦਲਿਆ। ਮੋਡੀਆਂ ਨਹੀਂ ਪੈਣੀਆਂ ਹੁਣ, ਟਾਈਮ ਹੋ ਗਿਆ। ਗੁਰੂ ਸਾਹਿਬ ਟੀਮ ਜੇਤੂ ਹੈ ਬਈ ਉਸ ਮਸਲੇ ਦੇ ਵਿੱਚ। ਬਸ ਫਾਈਨਲ ਹੈ, ਫਾਈਨਲ ਹੈ ਔਰ ਇਹ ਫਾਈਨਲ ਡਿਸੀਜਨ ਹੈ ਬਿਲਕੁਲ 100%। ਹਾਂ, ਦੂਜੀ ਟੀਮ ਆਈ ਨਹੀਂ ਖੇਡਣ ਕਰਕੇ, ਇਸ ਕਰਕੇ ਉਹਨੂੰ ਨਹੀਂ ਅਸੀਂ ਲਿਆਂਦਾ ਵਿੱਚ। ਹਾਂ, ਪਹਿਲਾਂ ਵਾਲੀ ਜਿਹੜਾ ਮਸਲਾ ਹੈ ਉਹਦੇ ਵਿੱਚ ਕਾਂਗਾ ਜੇਤੂ ਹੈ, ਕਾਂਗੇ ਤੇ ਗੁਰੂ ਸਾਹਿਬ ਦਾ ਫਾਈਨਲ ਹੈ, ਗੱਲ ਖਤਮ। ਹਾਂ ਬਸ ਚਲੋ ਫਾਈਨਲ ਹੈ, ਫਾਈਨਲ ਵੀਰ ਫਾਈਨਲ।
ਜਲਦੀ।